ਰੰਗ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਸੋ ਪੁਰਖ ਨਿਰੰਜਨ ਹਰਿ ਪੁਰਖ ਨਿਰੰਜਨ ਹਰਿ ਅਗਮਾ ਅਗਮ ਅਪਾਰਾ। ਸਭ ਧਿਆਵਹਿ, ਸਭ ਧਿਆਵਹਿ ਤੁਧ ਜੀ, ਹਰਿ ਸੱਚੇ ਸਿਰਜਣਹਾਰਾ। ਸੋ ਪੁਰਖ ਨਿਰੰਜਨ ਹਰਿ ਪੁਰਖ ਨਿਰੰਜਨ ਹਰਿ ਅਗਮਾ ਅਗਮ ਅਪਾਰਾ। ਸਭ ਧਿਆਵਹਿ, ਸਭ ਧਿਆਵਹਿ ਤੁਧ ਜੀ, ਹਰਿ ਸੱਚੇ ਸਿਰਜਣਹਾਰਾ। ਸਭ ਜੀ ਤੁਮਾਰੇ ਜੀ, ਤੂੰ ਜੀਆ ਕਾ ਦਾਤਾਰਾ। ਹਰਿ ਧਿਆਵਹੁ ਸੰਤਹੁ ਜੀ, ਸਭ ਦੂਖ ਵਿਸਾਰਣਹਾਰਾ। ਹਰਿ ਆਪੇ ਠਾਕੁਰ, ਹਰਿ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ।
ਹਰਿ ਧਿਆਵਹੁ ਸੰਤਹੁ ਜੀ, ਸਭ ਦੂਖ ਵਿਸਾਰਣ ਹਾਰਾ। ਹਰਿ ਆਪੀ ਠਾਕੁਰ ਹਰਿ ਆਪੀ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਅਦਬ ਸਨਮਾਨਯੋਗ ਮਨੁੱਖਤਾ ਦੇ ਮਹਾਨ ਰਹਿਬਰ, ਦੀਨ ਦੁਨੀਆ ਦੇ ਮਾਲਕ, ਸ਼ਬਦਾ ਅਵਤਾਰ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨ੍ਹਾਂ ਦੀ ਅਪਾਰ ਕਿਰਪਾ ਦੇ ਨਾਲ ਜੋ ਰੋਜ਼ਾਨਾ ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦ, ਤਿਨ੍ਹਾਂ ਜੀਆਂ ਦੇ ਮੁਬਾਰਕ ਅਸਥਾਨਾਂ ਤੋਂ ਅੰਮ੍ਰਿਤ ਬਾਣੀ ਦੀ ਲੜੀਵਾਰ ਵਿਚਾਰ ਹੁੰਦੀ ਹੈ। ਉਸ ਵਿਚਾਰ ਦੇ ਅਧੀਨ ਅੱਜ ਜੋ ਵਿਚਾਰ ਅਧੀਨ ਸ਼ਬਦ ਦਾ ਪਾਠ ਆਪਾਂ ਸਰਵਣ ਕੀਤਾ ਹੈ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸੋਢੀ ਸੁਲਤਾਨ ਪਾਤਸ਼ਾਹ ਜੀਓ, ਤਿਨ੍ਹਾਂ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਹੋਇਆ ਹੈ। ਆਸਾ ਰਾਗ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਹਿਬ ਜੀ ਤਿਨ੍ਹਾਂ ਜੀਆਂ ਦੇ ਮੁਬਾਰਕ ਅੰਗ 10 ਅਤੇ 11 ਦੇ ਉੱਪਰ ਅੰਕਿਤ ਹੈ। ਗੁਰੂ ਸਾਹਿਬ ਜੀ ਨੇ ਇਸ ਪਾਵਨ ਬਾਣੀ ਦਾ ਨਾਮ ਸੋ ਪੁਰਖ ਬਿਆਨ ਕੀਤਾ ਹੈ। ਸੋ ਪੁਰਖ ਤੋਂ ਭਾਵ ਉਹ ਸੁਆਮੀ, ਉਹ ਅਕਾਲ ਪੁਰਖ ਵਾਹਿਗੁਰੂ ਜੀ।
ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਨੇ ਸਾਨੂੰ ਇਹ ਸਮਝਾਇਆ ਹੈ ਕਿ ਉਸ ਵਾਹਿਗੁਰੂ ਜੀ ਦੇ ਨਾਲ ਮਿਲਾਪ ਦਾ, ਉਹਦੇ ਵਿੱਚ ਅਭੇਦ ਹੋਣ ਦਾ ਇੱਕੋ ਇੱਕ ਜ਼ਰੀਆ ਹੈ। ਉਹ ਜ਼ਰੀਆ ਹੈ ਕਿ ਆਪਣੇ ਕਰਮ ਸ਼ੁਭ ਬਣਾਉਣੇ, ਚੰਗੇ ਨੇਕ ਕਰਮ ਕਰਨੇ ਅਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਲੋਹਤਾ ਕਰਨੀ, ਉਹਦੇ ਗੁਣ ਗਾਉਣੇ, ਉਹਦੀ ਵਡਿਆਈ ਕਰਨੀ। ਕਿਸੇ ਮਨੁੱਖ ਨੂੰ ਮਿਲਣਾ ਹੋਵੇ, ਸਭ ਤੋਂ ਪਹਿਲਾਂ ਉਸ ਮਨੁੱਖ ਦੇ ਬਾਰੇ ਜਾਣਨਾ ਪੈਂਦਾ ਹੈ, ਫਿਰ ਉਹਦਾ ਘਰ ਕਿੱਥੇ ਹੈ, ਘਰ ਦੇ ਵਿੱਚ ਜਾ ਕੇ ਹੁਣ ਘਰ ਸਾਨੂੰ ਪਤਾ ਲੱਗ ਜਾਂਦਾ ਹੈ। ਅੱਗੇ ਘਰ ਤੋਂ ਬਾਅਦ ਤਿੰਨ ਸਟੇਜਾਂ ਬਣਦੀਆਂ ਨੇ। ਪਹਿਲੀ ਸਟੇਜ ਹੁੰਦੀ ਹੈ ਦਰਵਾਜ਼ਾ, ਕਿ ਉਹਦੇ ਦਰਵਾਜ਼ੇ ਥਾਣੀ ਫਿਰ ਅੱਗੇ ਉਹਦਾ ਘਰ ਨਜ਼ਰ ਆਉਂਦਾ। ਘਰ ਦੇ ਵਿੱਚ ਅੱਗੇ ਚਲੇ ਗਏ, ਫਿਰ ਉਹ ਮਨੁੱਖ ਨਜ਼ਰ ਆਉਂਦਾ ਜਿਹਦੇ ਨਾਲ ਅਸੀਂ ਮਿਲਣਾ, ਜਿਹਦੇ ਨਾਲ ਗੱਲਬਾਤ ਕਰਨੀ ਹੁੰਦੀ ਹੈ। ਹੁਣ ਇਸੇ ਪ੍ਰਕਾਰ ਦੇ ਨਾਲ ਸਤਿਗੁਰੂ ਜੀ ਨੇ ਜਿਹੜੀ ਇਹ ਰਹਿਰਾਸ ਸਾਹਿਬ ਜੀ ਦੀ ਬਾਣੀ ਹੈ, ਸੋ ਦਰ ਤੋਂ ਆਰੰਭ ਕੀਤੀ ਹੈ। ਸੋ ਦਰ ਤੋਂ ਬਾਣੀ ਆਰੰਭ ਕਰਦਿਆਂ ਹੋਇਆਂ ਸੋ ਘਰ, ਦਰ ਤੋਂ ਭਾਵ ਦਰਵਾਜ਼ਾ, ਸੋ ਘਰ, ਘਰ ਮਾਲਕ ਦਾ ਪਤਾ ਲੱਗ ਗਿਆ, ਸਤਸੰਗਤ ਰੂਪੀ ਘਰ, ਇਹ ਮਨੁੱਖਾ ਸਰੀਰ ਉਹਦਾ ਘਰ ਹੈ। ਹੁਣ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਕਹਿੰਦੇ ਹਨ ਕਿ ਜਦੋਂ ਸੋ ਪੁਰਖ ਦੇ ਨਾਲ ਮੇਲ ਹੋਇਆ, ਪਰਮਾਤਮਾ ਵਾਹਿਗੁਰੂ ਜੀ ਦੇ ਦਰਸ਼ਨ ਦਿਦਾਰੇ ਹੋਏ, ਉਸ ਆਪਣੇ ਜ਼ਿੰਦਗੀ ਦੇ ਅਮੋਲਕ ਸਮੇਂ ਨੂੰ ਸਤਿਗੁਰੂ ਜੀ ਨੇ ਸੋ ਪੁਰਖ ਬਾਣੀ ਦੇ ਵਿੱਚ ਉਚਾਰਨ ਕੀਤਾ ਹੈ। ਹਾਲਾਂਕਿ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਆਪ ਖੁਦ ਪਰਮੇਸ਼ਰ ਸਰੂਪ ਨੇ, ਪਰ ਸਾਨੂੰ ਸਮਝਾਉਂਦੇ ਹਨ ਕਿ ਐ ਮਨੁੱਖ, ਜਿਸ ਵਕਤ ਸੋ ਘਰ ਦੇ ਵਿੱਚ ਜਿਹੜਾ ਉਹ ਅਕਾਲ ਪੁਰਖ ਵਸਦਾ ਹੈ, ਉਹ ਸੁਆਮੀ ਵਸਦਾ, ਜਦੋਂ ਉਹਦੇ ਨਾਲ ਮੇਲ ਹੁੰਦਾ ਹੈ, ਉਹਦੇ ਨਾਲ ਸਾਂਝ ਬਣਦੀ ਹੈ, ਪ੍ਰੀਤ ਬਣਦੀ ਹੈ, ਉਹਦੇ ਦਰਸ਼ਨ ਹੁੰਦੇ ਨੇ। ਉਹ ਕਿੱਦਾਂ ਦਾ ਸਮਾਂ ਕਹਿੰਦੇ ਸਾਡੇ ਜੀਵਨ ਦੇ ਅੰਦਰ ਆਇਆ। ਪਾਤਸ਼ਾਹ ਜੀ ਇਸ ਪਾਵਨ ਸ਼ਬਦ ਦੇ ਦੁਆਰਾ ਉਚਾਰਨ ਪਏ ਕਰਦੇ ਹਨ। ਸ਼ਬਦ ਲਮੇਰਾ ਹੈ, ਇਸ ਕਰਕੇ ਅੱਜ ਆਪਾਂ ਇੱਕ ਬੰਦ ਦੀ ਵਿਚਾਰ ਹੀ ਕਰਾਂਗੇ। ਸੋ ਆਓ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰੀਏ, ਰਸਨਾ ਨੂੰ ਪਵਿੱਤਰ ਕਰੀਏ, ਉਚਾਰਨ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ। ਆਸਾ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸੋ ਪੁਰਖ ਬਾਣੀ ਉਚਾਰਨ ਕਰਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਫਿਰ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਇੱਕ ਹੈ, ਇੱਕ ਤੋਂ ਬਿਨਾਂ ਹੋਰ ਕੋਈ ਦੂਜਾ ਉਹਦੇ ਵਰਗਾ ਨਹੀਂ ਹੈ। ਤੇ ਉਹ ਜਿਹੜਾ ਮਿਲਦਾ ਕਿਵੇਂ ਹੈ? ਕਹਿੰਦੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ, ਗੁਰੂ ਦੀ ਦਇਆ ਦੇ ਕਰਕੇ ਉਸ ਪਰਮੇਸ਼ਰ ਦੇ ਤਾਈਂ ਸਾਡੀ ਸਾਂਝ ਬਣਦੀ ਹੈ। ਸੋ ਦਰ ਤੇ ਸੋ ਘਰ, ਦਰ ਸਤਸੰਗਤ। ਸੋ ਦਰ ਸਾਨੂੰ ਕਿਵੇਂ ਪਤਾ ਲੱਗੇ ਕਿ ਅਸੀਂ ਸੋ ਦਰ ਦੇ ਵਿੱਚ ਪ੍ਰਵੇਸ਼ ਕਰ ਗਏ ਹਾਂ? ਗੁਰਮੁਖੋ, ਜਦੋਂ ਸਾਡਾ ਮਨ ਸਾਨੂੰ ਸਤ ਸੰਗਤ ਵਿੱਚ ਲੈ ਕੇ ਆਉਂਦਾ ਹੈ, ਸਤ ਸੰਗਤ ਵਿੱਚ ਬਹਿਣਾ ਸਾਨੂੰ ਚੰਗਾ ਲੱਗਦਾ ਹੈ, ਬਾਣੀ ਪੜ੍ਹ ਕੇ ਆਨੰਦ ਆਉਂਦਾ ਹੈ, ਜ਼ਿੰਦਗੀ ਦੇ ਵਿੱਚੋਂ ਬੁਰਾਈਆਂ ਜਿਹੜੀਆਂ ਉਹ ਮਾੜੀਆਂ ਲੱਗਦੀਆਂ ਨੇ, ਜੀਵਨ ਦੇ ਅੰਦਰ ਜਿਹੜੇ ਔਗਣ ਹਨ, ਔਗਣ ਚੰਗੇ ਨਹੀਂ ਲੱਗਦੇ, ਉਹਨਾਂ ਔਗਣਾਂ ਨੂੰ, ਮੰਦੇ ਕਰਮਾਂ ਨੂੰ ਛੱਡਣ ਨੂੰ ਸਾਡਾ ਮਨ ਕਰਦਾ। ਇਹਦਾ ਭਾਵ ਕਿ ਅਸੀਂ ਸੋ ਦਰ ਤੇ ਸੋ ਘਰ ਦੇ ਵਿੱਚ ਪ੍ਰਵੇਸ਼ ਹੁੰਦੇ ਜਾ ਰਹੇ ਹਾਂ। ਸੋ ਦਰ ਤੋਂ ਅੱਗੇ ਸੋ ਘਰ ਦੇ ਵਿੱਚ ਆਉਣਾ ਅਸੀਂ ਆਰੰਭ ਕਰ ਦਿੱਤਾ। ਸੋ ਘਰ ਜਿਸ ਵਕਤ ਸਾਡਾ ਜੀਵਨ ਅੰਮ੍ਰਿਤ ਬਾਣੀ ਦੇ ਸਿਧਾਂਤਾਂ ਦੇ ਮੁਤਾਬਕ ਜਿਹੜਾ ਹੈ ਉਹ ਬਤੀਤ ਹੋਣਾ ਸ਼ੁਰੂ ਹੋ ਗਿਆ। ਜਿਵੇਂ ਜਿਵੇਂ ਗੁਰੂ ਸਾਹਿਬ ਜੀ ਦੀ ਬਾਣੀ ਕਹਿੰਦੀ ਹੈ, ਉਹਦੇ ਮੁਤਾਬਕ ਅਸੀਂ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੱਤੀ। ਅਸੀਂ ਸੋਗ ਘਰ ਦੇ ਵਿੱਚ ਪ੍ਰਵੇਸ਼ ਹੋ ਗਏ। ਹੁਣ ਸੋਗ ਘਰ ਦੇ ਵਿੱਚ ਅੱਗੇ ਫਿਰ ਘਰ ਦਾ ਮਾਲਕ ਪਰਮਾਤਮਾ ਅਕਾਲ ਪੁਰਖ, ਜਦੋਂ ਉਹਦੇ ਨਾਲ ਪ੍ਰੀਤ ਬਣਨੀ ਹੈ, ਉਹਦੇ ਨਾਲ ਸਾਂਝ ਬਣਨੀ ਹੈ, ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸਮਝਾਉਂਦੇ ਕਿ ਫਿਰ ਉਹ ਪਰਮੇਸ਼ਰ ਕੈਸਾ ਹੈ, ਉਹਦੇ ਜਦੋਂ ਦਰਸ਼ਨ ਹੁੰਦੇ ਹਨ, ਕਿੱਦਾਂ ਦਾ ਅਕਾਲ ਪੁਰਖ ਹੈ। ਹਰ ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ, ਹਰ ਅਗਮਾ ਅਗਮ ਅਪਾਰਾ। ਇਹਦੇ ਵਿੱਚ ਗੁਰੂ ਸਾਹਿਬ ਜੀ ਨੇ ਤਿੰਨ ਗੁਣ ਦੱਸੇ ਹਨ। ਪਹਿਲਾ ਗੁਣ ਹੈ ਨਿਰੰਜਨ, ਦੂਜਾ ਹੈ ਅਗਮ ਤੇ ਤੀਜਾ ਹੈ ਅਪਾਰਾ। ਨਿਰ ਜਮਾ ਅੰਜਨ, ਅੰਜਨ ਤੋਂ ਭਾਵ ਹੁੰਦਾ ਹੈ ਕਾਲਖ ਤੇ ਨਿਰ ਤੋਂ ਭਾਵ ਕਿ ਕਾਲਖ ਤੋਂ ਬਿਨਾਂ, ਇਹ ਇਹਦੇ ਅੱਖਰੀ ਅਰਥ ਹਨ। ਇਹਦਾ ਭਾਵ ਗੁਰੂ ਸਾਹਿਬ ਜੀ ਕਹਿੰਦੇ, ਉਹ ਜਦੋਂ ਪ੍ਰਮਾਤਮਾ ਸੋਗ ਘਰ ਦੇ ਵਿੱਚ ਪ੍ਰਵੇਸ਼ ਅਸੀਂ ਹੋਏ, ਸੋਗ ਘਰ ਦੇ ਵਿੱਚ ਜਾ ਕੇ ਰੱਬ ਦੇ ਨਾਲ ਸਾਂਝ ਬਣੀ, ਮਾਲਕ ਨਜ਼ਰ ਆਇਆ, ਕਿੱਦਾਂ ਦਾ? ਕਹਿੰਦੇ ਸੋ ਪੁਰਖ, ਉਹ ਅਕਾਲ ਪੁਰਖ ਕਿਹੋ ਜਿਹਾ? ਨਿਰੰਜਨ, ਉਹ ਮਾਇਆ ਦੇ ਪ੍ਰਭਾਵ ਤੋਂ ਰਹਿਤ ਹੈ। ਉਸ ਪਰਮਾਤਮਾ ਨੂੰ ਮਾਇਆ ਕਰਕੇ ਨਹੀਂ ਖਰੀਦਿਆ ਜਾ ਸਕਦਾ, ਉਹਨੂੰ ਮਾਇਆ ਦਾ ਪ੍ਰਭਾਵ ਨਹੀਂ ਪੈਂਦਾ। ਦੁਨੀਆ ਦੀ ਕੋਈ ਕੀਮਤ ਉਹਨੂੰ ਖਰੀਦ ਨਹੀਂ ਸਕਦੀ। ਕੋਈ ਮਨੁੱਖ ਆਖੇ ਕਿ ਮੈਂ ਰੱਬ ਨੂੰ ਧਨ ਕਰਕੇ ਪਾ ਲਵਾਂਗਾ ਜਾਂ ਬਹੁਤਾ ਦਾਨ ਕਰਕੇ, ਬਹੁਤਾ ਜ਼ਿਆਦੇ ਮੈਂ ਵੇਦ ਪੜ੍ਹ ਲਵਾਂ, ਸ਼ਾਸਤਰ ਪੜ੍ਹ ਲਵਾਂ। ਜਿਵੇਂ ਪਾਤਸ਼ਾਹ ਜੀ ਨੇ ਅੰਮ੍ਰਿਤ ਬਾਣੀ ਦੇ ਵਿੱਚ ਉਚਾਰਨ ਕੀਤਾ, ਨਾ ਤੂੰ ਆਵੈ ਵਸ ਬਹੁਤ ਗਿਣਾਵਣੇ, ਨਾ ਤੂੰ ਆਵੈ ਵਸ ਵੇਦ ਪੜ੍ਹਾਵਣੇ, ਨਾ ਤੂੰ ਆਵੈ ਵਸ ਤੀਰਥ ਨਹਾਈਐ, ਨਾ ਤੂੰ ਆਵੈ ਵਸ ਧਰਤੀ ਧਾਈਐ। ਸੋ ਇਹ ਜਿਹੜਾ ਪਾਵਨ ਸ਼ਬਦ ਗੁਰੂ ਸਾਹਿਬ ਜੀ ਨੇ ਉਚਾਰਨ ਕੀਤਾ, ਸੋ ਪਾਤਸ਼ਾਹ ਜੀ ਕਹਿੰਦੇ ਉਹ ਅਕਾਲ ਪੁਰਖ ਦੇ ਉੱਪਰ ਕੋਈ ਮਾਇਆ ਦਾ ਪ੍ਰਭਾਵ ਨਹੀਂ, ਉਹ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ, ਉਹਨੂੰ ਕੋਈ ਮਾਇਆ ਨਹੀਂ ਠੱਗ ਸਕਦੀ। ਤੇ ਤਾਂ ਹੀ ਗੁਰੂ ਸਾਹਿਬ ਜੀ ਦੀ ਬਾਣੀ ਕਹਿੰਦੀ ਕਿ ਉਹ ਪਰਮੇਸ਼ਰ ਸਭ ਤੋਂ ਉੱਚਾ ਹੈ। ਮਨੁੱਖ ਜਿਹੜਾ ਹੈ, ਇਹ ਪੀਰਾਂ ਪੈਗੰਬਰਾਂ ਨੂੰ, ਦੇਵੀ ਦੇਵਤਿਆਂ ਨੂੰ ਉਹ ਪਰਮਾਤਮਾ ਦਾ ਸਰੂਪ ਸਮਝੀ ਬੈਠਾ। ਠੀਕ ਉਹ ਅਕਾਲ ਪੁਰਖ ਜੀ ਦੀਆਂ ਤਾਕਤਾਂ ਹਨ, ਸ਼ਕਤੀਆਂ ਨੇ, ਪਰ ਗੁਰਮੁਖੋ, ਵਾਹਿਗੁਰੂ ਤਾਂ ਇਸ ਤੋਂ ਵੀ ਬਹੁਤ ਵੱਡਾ ਹੈ।
ਸਗੋਂ ਪੀਰਾਂ ਪੈਗੰਬਰਾਂ ਨੂੰ, ਦੇਵੀ ਦੇਵਤਿਆਂ ਨੂੰ ਮਾਇਆ ਨੇ ਠੱਗਿਆ ਹੋਇਆ ਹੈ, ਮਾਇਆ ਨੇ ਸਭ ਨੂੰ ਛਲਿਆ ਹੋਇਆ ਹੈ। ਪਰ ਗੁਰੂ ਸਾਹਿਬ ਜੀ ਕਹਿੰਦੇ ਜਦੋਂ ਸੋ ਘਰ ਦੇ ਵਿੱਚ ਆਏ, ਪਰਮਾਤਮਾ ਦੇ ਦਰਸ਼ਨ ਦਿਦਾਰੇ ਹੋਏ, ਕਹਿੰਦੇ ਉਹ ਐਸਾ ਹੈ ਕਿ ਉਹਨੂੰ ਮਾਇਆ ਨਹੀਂ ਠੱਗ ਸਕਦੀ, ਉਹ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ। ਹਰ ਪੁਰਖ ਨਿਰੰਜਨ, ਕਹਿੰਦੇ ਉਹ ਪਰਮਾਤਮਾ ਜਿਹੜਾ ਆਪ ਜੀਵਾਂ ਦੇ ਵਿੱਚ ਵਸਦਾ ਹੈ, ਜੀਵਾਂ ਦੇ ਵਿੱਚ ਵਸਦਾ ਹੋਇਆ ਫਿਰ ਵੀ ਹਰ ਪੁਰਖ ਨਿਰੰਜਨ ਹੀ ਰਹਿੰਦਾ ਹੈ। ਮਾਇਆ ਉਹਦੇ ਤੇ ਆਪਣਾ ਪ੍ਰਭਾਵ ਨਹੀਂ ਪਾਉਂਦੀ। ਹਰ ਅਗਮਾ, ਅਗਮਾ ਤੋਂ ਭਾਵ ਹੁੰਦਾ ਹੈ, ਗਮ ਤੋਂ ਭਾਵ ਹੁੰਦਾ ਹੈ ਪਹੁੰਚ, ਕਿਸੇ ਚੀਜ਼ ਤੱਕ ਗਮ ਹੋ ਜਾਣੀ, ਪਹੁੰਚ ਹੋ ਜਾਣੀ। ਐੜਾ ਅੱਗੇ ਅਗੇਤਰ ਲੱਗ ਗਿਆ ਅਗਮਾ। ਕਹਿੰਦੇ ਬੰਦਾ ਆਪਣੀ ਤਾਕਤ ਕਰਕੇ, ਆਪਣੀ ਬੁੱਧੀ ਦੇ ਕਰਕੇ, ਆਪਣੀ ਵਿਦਵਤਾ ਦੇ ਕਰਕੇ ਇਹ ਗੱਲਾਂ ਦੇ ਦਾਅਵੇ ਕਰਦਾ ਹੈ ਕਿ ਮੇਰੀ ਪਹੁੰਚ ਪਰਮਾਤਮਾ ਦੇ ਤੱਕ ਹੋ ਗਈ, ਮੈਂ ਵਾਹਿਗੁਰੂ ਜੀ ਤੱਕ ਪਹੁੰਚ ਗਿਆ। ਪਰ ਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਪਰਮੇਸ਼ਰ ਅਗਮ ਹੈ, ਉਹਦੇ ਤੱਕ ਇਸ ਤਰ੍ਹਾਂ ਦੇ ਨਾਲ ਨਹੀਂ ਪਹੁੰਚਿਆ ਜਾਂਦਾ। ਉਹਦੇ ਨਾਲ ਪ੍ਰੀਤ ਕਹਿੰਦੇ ਕਿਵੇਂ ਬਣੀ? ਜਦੋਂ ਆਪਾ ਭਾਵ ਗਵਾ ਕੇ ਆਪਣੀ ਵਿੱਦਿਆ, ਆਪਣੀ ਰੁਤਬੇ, ਜੋ ਕੁਝ ਕੋਲ ਉਹਦਾ ਸਾਰਾ ਪ੍ਰਭਾਵ ਛੱਡ ਕੇ ਕਿ ਮਾਲਕ ਮੈਂ ਤਾਂ ਥੱਕ ਹਾਰ ਕੇ ਤੇਰੇ ਦਰ ਤੇ ਆਇਆ। ਕਹਿੰਦੇ ਜਦੋਂ ਫਿਰ ਉਹ ਆਪਣੀ ਗੋਦੀ ਦੇ ਵਿੱਚ ਬਿਠਾ ਲੈਂਦਾ ਨਾ, ਆਪਣੇ ਚਰਨਾਂ ਦੇ ਨਾਲ ਜੋੜ ਲੈਂਦਾ, ਫੇਰ ਸਾਂਝ ਬਣਦੀ ਹੈ। ਆਪਣਾ ਮਨੁੱਖ ਬੁੱਧੀ ਦੇ ਤਲ ਤੇ ਉਹਦੇ ਤੱਕ ਨਹੀਂ ਪਹੁੰਚ ਸਕਦਾ। ਕਹਿੰਦੇ ਉਹ ਪਰਮੇਸ਼ਰ ਇਸ ਤਰ੍ਹਾਂ ਦੇ ਨਾਲ ਅਗਮ ਹੈ, ਅਪਾਰਾ। ਅਪਾਰਾਂ ਤੋਂ ਭਾਵ ਜਿਹਦਾ ਕੋਈ ਪਾਰਾਵਾਰ ਨਾ ਲੱਭਿਆ ਜਾ ਸਕੇ। ਕਹਿੰਦੇ ਮਾਲਕ ਤਾਂ ਐਸਾ ਹੈ, ਇੱਕ ਐਸਾ ਸਾਗਰ, ਇੱਕ ਐਸਾ ਦਰਿਆ ਹੈ, ਜਿਹੜੇ ਦਰਿਆ ਦੇ ਵਿੱਚ, ਸਾਗਰ ਦੇ ਵਿੱਚ ਇੱਕ ਵਾਰੀ ਜਦੋਂ ਇਨਸਾਨ ਪ੍ਰਵੇਸ਼ ਕਰ ਜਾਂਦਾ ਹੈ, ਅੱਗੇ ਦੀ ਅੱਗੇ ਫਿਰ ਉਹਦੀ ਜਿਹੜੀ ਬੁੱਧੀ ਹੋਰ ਉਹਨੂੰ ਲੈ ਕੇ ਚਲੀ ਜਾਂਦੀ ਹੈ, ਪਰ ਮਾਲਕ ਦਾ ਕੋਈ ਪਾਰਾਵਾਰ, ਕੋਈ ਅੰਤ ਉਹਦਾ ਨਹੀਂ ਪਾਇਆ ਜਾ ਸਕਦਾ। ਸੋ ਇਸ ਤਰ੍ਹਾਂ ਦੇ ਨਾਲ ਪਾਤਸ਼ਾਹ ਜੀ ਕਹਿੰਦੇ ਜਦੋਂ ਸੋ ਘਰ ਦੇ ਵਿੱਚ ਰੱਬ ਦੇ ਨਾਲ ਸਾਂਝ ਬਣੀ ਨਾ, ਕਹਿੰਦੇ ਐਸਾ ਉਹ ਪਰਮੇਸ਼ਰ ਸਾਨੂੰ ਪ੍ਰਤੀਤ ਹੋਇਆ ਹੈ, ਐਸਾ ਅਸੀਂ ਉਹਨੂੰ ਵੇਖਿਆ, ਉਹਨੂੰ ਜਾਣਿਆ। ਸਭ ਧਿਆਵਹਿ, ਸਭ ਧਿਆਵਹਿ ਤੁਧ ਜੀ, ਹਰ ਸੱਚੇ ਸਿਰਜਣਹਾਰਾ।
ਹੁਣ ਗੁਰੂ ਸਾਹਿਬ ਜੀ ਕਹਿੰਦੇ ਸੋ ਘਰ ਦੇ ਵਿੱਚ ਇੱਕ ਹੋਰ ਗੱਲ ਵੇਖੀ ਹੈ, ਸਾਰੀ ਦੁਨੀਆ ਦੇ ਜੀਵ ਕਹਿੰਦੇ ਉਹ ਪਰਮਾਤਮਾ ਨੂੰ ਧਿਆ ਰਹੇ ਹਨ। ਸਾਰੀ ਦੁਨੀਆ ਦੇ ਜੀਵ, ਸਾਰੇ ਧਰਮਾਂ ਦੇ ਜੀਵ ਉਹਨੂੰ ਧਿਆ ਰਹੇ ਹਨ। ਕਿਸ ਪ੍ਰਕਾਰ ਦੇ ਨਾਲ ਜੀਵ ਨੂੰ ਕਹਿੰਦੇ ਅਕਾਲ ਪੁਰਖ ਧਰਤੀ ਤੇ ਭੇਜਦਾ ਹੈ। ਇਹਦੇ ਦੋ ਮਨ ਹਨ, ਇੱਕ ਹੈ ਇਹਦਾ ਬਾਹਰੀ ਮਨ, ਜਿਹੜੇ ਬਾਹਰੀ ਮਨ ਦੇ ਕਰਕੇ ਇਹਦੇ ਮਨ ਦੇ ਵਿੱਚ ਇਹ ਭਾਵਨਾ ਬੜੀ ਹੋਈ ਹੈ ਕਿ ਮੈਂ ਜਿਸ ਧਰਮ ਦੇ ਵਿੱਚ ਰਹਿ ਰਿਹਾ ਬਸ ਇਸੇ ਧਰਮ ਦੇ ਮੁਤਾਬਕ ਹੀ ਪਰਮਾਤਮਾ ਦੇ ਗੁਣ ਗਾਉਣੇ ਸਹੀ ਹਨ, ਇਸੇ ਧਰਮ ਦੇ ਮੁਤਾਬਕ ਗੁਣ ਗਾਉਣੇ ਠੀਕ ਨੇ। ਇੱਕ ਮਨੁੱਖ ਦੇ ਮਨ ਵਿੱਚ ਇਹ ਭਾਵਨਾ ਹੈ। ਇਸ ਭਾਵਨਾ ਕਰਕੇ ਮੰਨ ਲਓ ਜਿਹੜੇ ਲੋਕ ਅਪਰਾਧੀ ਗੁਨਾਹਗਾਰ ਉਹ ਵੀ ਗਾਈ ਜਾਂਦੇ ਹਨ। ਪਰ ਗੁਰੂ ਸਾਹਿਬ ਜੀ ਕਹਿੰਦੇ ਸਾਰੇ ਉਹਨੂੰ ਧਿਆ ਰਹੇ ਹਨ ਕਿਵੇਂ? ਦੂਸਰਾ ਉਹਦਾ ਸਿਮਰਨ ਚੱਲ ਰਿਹਾ ਹੈ। ਜਿਵੇਂ ਮਨੁੱਖ ਦੇ ਮਨ ਦੇ ਵਿੱਚ ਸਵਾਸ ਚੱਲੀ ਜਾਂਦੇ ਨੇ ਨਾ, ਕਹਿੰਦੇ ਅੰਤਰ ਆਤਮੇ ਉਸ ਵਾਹਿਗੁਰੂ ਜੀ ਦਾ ਸਿਮਰਨ ਹੋ ਰਿਹਾ ਹੈ। ਸੱਚ ਦੇ ਨਾਲ ਸਾਂਝ ਕਦੋਂ ਬਣਦੀ? ਜਦੋਂ ਮਨੁੱਖ ਬਾਹਰੀ ਵਿਖਾਵੇ, ਬਾਹਰੀ ਵਲ ਛਲ ਤਿਆਗ ਕੇ ਜਦੋਂ ਅੰਦਰਲੇ ਦੇ ਨਾਲ ਸਾਂਝ ਬਣਦੀ ਹੈ, ਸਤਿਗੁਰੂ ਜੀ ਕਹਿੰਦੇ ਫੇਰ ਬਾਹਰਲਾ ਸਭ ਕੁਝ ਭੁੱਲ ਜਾਂਦਾ ਹੈ। ਫੇਰ ਮਨੁੱਖ ਧਰਮ ਦੇ ਨਾਂ 'ਤੇ ਲੜਾਈਆਂ, ਦੰਗੇ, ਫਸਾਦ ਆਦਿ ਨਹੀਂ ਕਰਦਾ। ਉਹਨੂੰ ਸਮਝ ਆ ਜਾਂਦੀ, ਅਕਲ ਆ ਜਾਂਦੀ ਹੈ ਕਿ ਉਹ ਪਰਮੇਸ਼ਰ ਤਾਂ ਸਭ ਦੇ ਅੰਦਰ ਵਸਦਾ ਹੈ। ਤੇ ਤਾਂ ਹੀ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਇਹ ਗੱਲ ਪੁਕਾਰ ਕੇ ਕਹਿੰਦੀ ਹੈ ਕਿ ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਹਰੇਕ ਘਟ, ਹਰੇਕ ਸਰੀਰ ਦੇ ਵਿੱਚ ਉਹ ਪਰਮੇਸ਼ਰ ਵਸਦਾ ਹੈ। ਤੇ ਤਾਂ ਹੀ ਪਾਤਸ਼ਾਹ ਜੀ ਕਹਿੰਦੇ ਸਭ ਧਿਆਵੈ, ਮਾਲਕ ਜੀ ਸਾਰੇ ਤੈਨੂੰ ਧਿਆ ਰਹੇ ਹਨ, ਤੁਧ ਜੀ ਤੈਨੂੰ ਧਿਆਉਂਦੇ ਪਏ ਹਨ, ਹਰ ਸੱਚੇ ਸਿਰਜਣਹਾਰਾ, ਤੁਸੀਂ ਸਾਰੇ ਜੀਵਾਂ ਨੂੰ ਪੈਦਾ ਕਰਨ ਵਾਲੇ ਹੋ, ਸਿਰਜਣਹਾਰੇ ਹੋ, ਕਰਤਾਰ ਹੋ, ਕਰਤੇ ਪੁਰਖ ਹੋ। ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਫਿਰ ਕਹਿੰਦੇ ਸੋ ਘਰ ਦੇ ਵਿੱਚ ਉਹ ਪਰਮਾਤਮਾ ਜਦੋਂ ਵੇਖਿਆ ਨਾ, ਕਹਿੰਦੇ ਇੱਥੇ ਬੰਦੇ ਨੂੰ ਕੋਈ ਬੁਲਾਵੇ ਨਾ ਤੇ ਬੰਦਾ ਰੁੱਸ ਜਾਂਦਾ ਹੈ ਕਿ ਭਾਈ ਇਹਨੇ ਮੈਨੂੰ ਬੁਲਾਇਆ ਨਹੀਂ, ਇਹਨੇ ਮੇਰਾ ਆਦਰ ਨਹੀਂ ਕੀਤਾ, ਮੇਰਾ ਮਾਣ ਨਹੀਂ ਕੀਤਾ, ਮੇਰੀ ਤੋਹੀਨ ਕੀਤੀ ਹੈ। ਬੰਦਾ ਇੱਕ ਦੂਜੇ ਦੇ ਨਾਲ ਰੁੱਸ ਜਾਂਦਾ ਹੈ। ਮੰਨ ਲਓ ਕਿਸੇ ਦਾ ਕੁਝ ਸਵਾਰ ਦਿੱਤਾ, ਮਦਦ ਕਰ ਦਿੱਤੀ, ਕਈ ਵਾਰੀ ਉਹਨੇ ਅੱਗੋਂ ਨਾ ਬੁਲਾਇਆ, ਕੋਈ ਨਾ ਸਿਆਣ ਕੱਢੀ, ਸੁਭਾਵਿਕ ਹੈ ਬੰਦਾ ਰੁੱਸ ਜਾਂਦਾ ਹੈ। ਪਰ ਗੁਰੂ ਸਾਹਿਬ ਜੀ ਕਹਿੰਦੇ ਸੋ ਘਰ ਦੇ ਵਿੱਚ ਜਦੋਂ ਰੱਬ ਨੂੰ ਵੇਖਿਆ ਉਹ ਕਿੱਦਾਂ ਦਾ ਨਜ਼ਰ ਆਇਆ? ਕਹਿੰਦੇ ਉਹ ਪਰਿਪੂਰਨ ਪਰਮਾਤਮਾ ਸਾਰੇ ਜੀ ਉਹਦੇ ਨਜ਼ਰ ਆਏ ਤੇ ਉਹ ਜੀਆਂ ਕਾ ਦਾਤਾਰਾ, ਜੀਆਂ ਦਾ ਦਾਤਾ ਬਣ ਕੇ ਜੀਵਾਂ ਨੂੰ ਰਿਜ਼ਕ ਦਿੰਦਾ ਪਿਆ ਹੈ। ਉਹ ਕਿਸੇ ਦੇ ਨਾਲ ਕੋਈ ਮੇਰ ਤੇਰ ਨਹੀਂ ਕਰਦਾ ਕਿ ਭਾਈ ਇਹ ਬੰਦਾ ਗੁਨਾਹਗਾਰ ਹੈ, ਇਹਨੂੰ ਮੈਂ ਭੁੱਖਾ ਮਾਰਾਂ, ਇਹਨੇ ਅਪਰਾਧ ਕੀਤੇ, ਗੁਨਾਹ ਕੀਤੇ ਹਨ ਤੇ ਇਹਨੂੰ ਮੈਂ ਰੋਜੀ ਨਾ ਦੇਵਾਂ। ਕਹਿੰਦੇ ਉਹ ਰਿਜ਼ਕ ਸਭ ਨੂੰ ਦੇ ਰਿਹਾ ਹੈ, ਕਿਉਂਕਿ ਉਹ ਬੜਾ ਵੱਡਾ ਦਾਤਾ, ਉਹਦਾ ਜਿਹੜਾ ਹਿਰਦਾ ਹੈ, ਉਹਦੇ ਹਿਰਦੇ ਦੀ ਵਿਸ਼ਾਲਤਾ ਦਾ ਕੋਈ ਅੰਤ ਨਹੀਂ ਹੈ। ਪਰਮਾਤਮਾ ਤਾਂ ਬੜਾ ਬੇਅੰਤ ਹੈ। ਕਹਿੰਦੇ ਸਾਰੇ ਜੀਵ ਮਾਲਕ ਤੁਸੀਂ ਪੈਦਾ ਕੀਤੇ ਹਨ ਤੇ ਤੁਸੀਂ ਜੀਵਾਂ ਦੇ ਦਾਤੇ ਹੋ। ਹਰ ਧਿਆਵਹੁ ਸੰਤਹੁ ਜੀ, ਸਭ ਦੂਖ ਵਿਸਾਰਣ ਹਾਰਾ। ਹੁਣ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸੋ ਘਰ ਦੇ ਵਿੱਚ ਐਦਾਂ ਦਾ ਪਰਮੇਸ਼ਰ ਅਕਾਲ ਪੁਰਖ ਸਾਨੂੰ ਨਜ਼ਰ ਆਇਆ। ਇਸੇ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਹੇ ਸੰਤ ਜਨੋ, ਰੱਬ ਦੇ ਪਿਆਰਿਓ, ਉਸੇ ਅਕਾਲ ਪੁਰਖ ਦਾ ਧਿਆਨ ਧਰਿਆ ਕਰੋ, ਉਸੇ ਵਾਹਿਗੁਰੂ ਜੀ ਦੇ ਨਾਲ ਜੁੜਨਾ ਕਰੋ, ਜਿਹੜਾ ਪ੍ਰਮਾਤਮਾ ਸਾਰੇ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ, ਜਿਹਦੇ ਸਿਮਰਨ ਕੀਤਿਆਂ ਜ਼ਿੰਦਗੀ ਦੇ ਵਿੱਚੋਂ ਦੁੱਖਾਂ ਦਾ ਨਾਸ਼ ਹੁੰਦਾ ਹੈ, ਸੁੱਖ ਆ ਕਰਕੇ ਵਸ ਜਾਂਦੇ ਹਨ। ਹਰ ਆਪੇ ਠਾਕੁਰ, ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਕਹਿੰਦੇ ਇੱਕ ਗੱਲ ਹੋਰ ਨਜ਼ਰ ਆਈ, ਜਦੋਂ ਸੋ ਘਰ ਦੇ ਵਿੱਚ ਪਰਮਾਤਮਾ ਦੇ ਨਾਲ ਸਾਂਝ ਬਣ ਗਈ, ਫਿਰ ਕਹਿੰਦੇ ਉਹ ਆਪ ਹੀ ਠਾਕੁਰ ਬਣਿਆ, ਆਪ ਹੀ ਸਭ ਦਾ ਮਾਲਕ ਬਣਿਆ ਹੈ ਤੇ ਆਪ ਹੀ ਉਹ ਸੇਵਕ ਬਣਿਆ ਹੋਇਆ ਆਪਣਾ। ਕਿਆ ਨਾਨਕ ਜੰਤ ਵਿਚਾਰਾ, ਕਹਿੰਦੇ ਇਹ ਵਿਚਾਰਾ ਜੀਵ ਕਹਿੰਦੇ ਕੀ ਕਰੇ, ਜੀਵਾਂ ਦੀ ਕੋਈ ਹਸਤੀ ਨਹੀਂ, ਉਹ ਪਰਮੇਸ਼ਰ ਕਹਿੰਦੇ ਆਪ ਹੀ ਖੁਦ ਸੁਆਮੀ ਹੈ, ਆਪ ਹੀ ਖੁਦ ਮਾਲਕ ਹੈ, ਆਪ ਹੀ ਖੁਦ ਟਹਿਲੂ ਬਣਿਆ ਨਜ਼ਰ ਆਇਆ। ਇਨਸਾਨ ਕਿੰਨਾ ਕਹਿੰਦੇ ਨਾਚੀਜ਼ ਹੈ, ਮਨੁੱਖ ਦੀ ਕੋਈ ਪਾਇਆ ਨਹੀਂ ਹੈ। ਕਹਿੰਦੇ ਸਭ ਦੇ ਵਿੱਚ ਉਹ ਪਰਮੇਸ਼ਰ ਆਪ ਹੀ ਨਜ਼ਰ ਆਇਆ, ਜਦੋਂ ਸੋ ਘਰ ਦੇ ਵਿੱਚ ਉਸ ਵਾਹਿਗੁਰੂ ਮਾਲਕ ਪਰਮੇਸ਼ਰ ਦੇ ਨਾਲ ਸਾਂਝ ਬਣੀ। ਸੋ ਗੁਰਮੁਖੋ, ਇਹ ਇਸ ਅੰਮ੍ਰਿਤ ਬਾਣੀ ਦਾ ਪਹਿਲਾ ਸ਼ਬਦ ਹੈ, ਜਿਹੜੇ ਸ਼ਬਦ ਦੇ ਵਿੱਚ ਗੁਰੂ ਸਾਹਿਬ ਜੀ ਸੋ ਪੁਰਖ ਦੀ ਵਿਚਾਰ ਕਰਦੇ ਹਨ ਕਿ ਜਦੋਂ ਪਰਮਾਤਮਾ ਦੇ ਨਾਲ ਸਾਂਝ ਬਣੀ, ਵਾਹਿਗੁਰੂ ਜੀ ਦੇ ਨਾਲ ਸਾਂਝ ਬਣੀ, ਉਹ ਕਿੱਦਾਂ ਦਾ ਨਜ਼ਰ ਆਇਆ। ਸੋ ਇਸ ਪ੍ਰਕਾਰ ਦੇ ਨਾਲ ਅੱਜ ਆਪਾਂ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਜੀਆਂ ਨੇ ਜੋ ਅੰਮ੍ਰਿਤ ਬਾਣੀ ਦੇ ਦੁਆਰਾ ਸੋ ਪੁਰਖ ਦੀ ਵਿਚਾਰ ਕੀਤੀ ਹੈ, ਵਿਚਾਰ ਦੀ ਆਪਾਂ ਸਾਂਝ ਪਾਈ, ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮਾਫੀ। ਰਹਿੰਦੀ ਬਾਣੀ ਦੀ ਵਿਚਾਰ ਆਪਾਂ ਅਗਲੇ ਸਮੇਂ ਦੇ ਵਿੱਚ ਕਰਾਂਗੇ। ਗੁਰੂ ਸਾਹਿਬ ਜੀ ਸਮਾਂ ਸੋਝੀ ਸੁਮੱਤ ਬਖਸ਼ਿਸ਼ ਕਰਨ, ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ। ਆਓ।